ਆ ਗਿਆ ਜੋਗੇ ਵਾਲ ਪਿੰਡ ਦਾ। ਇਸ ਸਮੇਂ ਕਬੱਡੀ ਪਾਉਣ ਲਈ ਸ਼ੀਲੂ ਤਿਆਰ ਹੈ। ਨਾਲ ਦੂਜੀ ਕੰਨੀ ਦੇ ਉੱਪਰ ਅਰਸ਼ ਕਦੇ ਬਰਸਾਲਪੁਰੀਆ ਔਰ ਰੱਖਿਆ ਧੌਣ ਤੇ ਹੱਥ। ਇੱਕ ਪਾਸੇ ਪੁਰਾਣਾ ਖੁੰਡ, ਦੂਜੇ ਪਾਸੇ ਅੱਜ ਦੇ ਸਮੇਂ ਦਾ ਸਟਾਰ, ਪਰ ਸਾਹਮਣੇ ਗਗਨ। ਲਓ ਗਗਨ, ਗਗਨ, ਗਗਨ ਜੋਗੇਵਾਲ ਤੇ ਸ਼ੀਲੂ, ਸ਼ੀਲੂ ਤੇ ਗਗਨ। ਆ ਟੱਕਰ, ਆ ਟੱਕਰ, ਆ ਟੱਕਰ ਵੀ ਦੇਖਣ ਯੋਗ ਹੈ ਮੇਰੇ ਮਿੱਤਰੋ। ਇੱਕ ਪਾਸੇ ਪੁਰਾਣਾ ਖੁੰਡ ਕਬੱਡੀ ਦਾ ਤੇ ਦੂਜੇ ਪਾਸੇ ਅੱਜ ਦੇ ਸਮੇਂ ਦਾ ਸੁਪਰ ਡੁਪਰ ਹੈ ਸ਼ੁਰ ਹੈ। ਆਹ ਤਜਰਬਾ ਬੋਲਦਾ ਮੇਰੇ ਮਿੱਤਰੋ, ਪਰ ਸ਼ੀਲੂ ਦੀ ਰੇ ਸ਼ੀਲੂ ਦੇ ਉੱਪਰ ਮੁੰਡੇ ਨੇ ਧਾਵਾ ਬੋਲਿਆ ਗਗਨ ਨੇ। ਆ ਚਾਰਾਂ ਦੇ ਵਿੱਚੋਂ ਲੈ ਵੀ ਬਿੱਲਿਆ, ਕਹਿ ਨੌਜਵਾਨਾਂ ਨਾਲ ਦੇ ਨੂੰ ਵੀ ਜੱਫਾ ਚਾਹੀਦਾ। ਸ਼ੀਲੂ ਗਗਨ, ਸ਼ੀਲੂ ਗਗਨ, ਆਹ ਟੱਕਰ ਸਿਰੇ ਦੀ ਲੱਗਦਾ ਜ਼ੋਰ ਹੁਣ ਤੇ ਮੈਨੂੰ ਲੱਗਦਾ।
ਕਬੱਡੀ, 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 ਕਬੱਡੀ। ਇਹ ਬਾਲਾ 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 ਸਿਆਣਾ ਰੇਡਰ ਹੈ।
ਭਾਈ ਜੇ ਸਵਾਦ ਆਉਂਦਾ ਇੱਕ ਵਾਰੀ ਤਾੜੀ ਕੱਟ ਕੇ ਮਾਰ ਦੋ ਕਬੱਡੀ ਦੇ ਨਾਂ ਤੇ ਮੇਲਾ।